पेट्रोल डीजल ते बिजली कीमता खिलाफ कांग्रेस के जिला प्रधान की अगवाई हेठ डिप्टी कमिश्नर दफ्तर मोगा विखे कीता रोस प्रदर्शन हरपाल सिंह पंगू की विशेष रिपोर्ट ਪਿਆਰ ਸਾਈਡ ਸਰਕਾਰ ਰਾਜਨੀਤੀ ਆ ਕੇ ਪਾ ਸੋਹਰ ਸੋਹਰ ਲੋਕ ਨਵੀਆਂ ਕਰੀਆਂ ਤੇ ਨਵੇਂ ਬਟੇਲੇ ਹੋ ਗਿਆ ਕੰਮ ਕਰਨ ਦੇ ਬੰਦੇ ਆਉਣੇ ਆ ਉਸ ਤੋਂ ਬਿਤੇ ਲਾਤੀ ਨਿਵਾਸ ਪਾਏ ਚੇਰਮੈਨ ਸਰਪਾਤਾ ਸਾਹਿਬ ਸੁਖਰਾ ਅਨੁਸਤੀ ਦੇ ਅੰਦਰ ਰਾਸ਼ਟਰ ਜੁਰਾ ਸਰਦਾਰ ਕੁਮਾਰ ਜੀਸ਼ਣ ਜੀ ਲੋਕ ਸਾਵ ਉਹਨਾਂ ਨੇ ਕਹੀ ਹੋਏ ਕਿ ਭਾਈ ਜੀ ਸਰ ਜੋ ਪੀਲੇ ਗਏ ਪੰਜਾਬ ਪਸਾਰ ਵਾਲੋ ਲਾਲ ਔਰ ਬੀਲਣ ਦੇ ਵਿੱਚ ਦੇਤਾ ਦੇ ਰੱਤਾ ਕਰਨਗੇ ਜੋ ਚੰਨ ਰਹੇ ਹੈ ਜਿਹੜੀ ਦੀ ਸੰਪਤੀ ਖਾਤੋਂ ਕਰਕੇ ਉਹਦੇ ਘਰ ਧਰਨੇ ਵਿੱਚ ਆ ਕੇ ਕਿਸੇ ਦਫਤਰ ਆ ਕੀ ਕੰਨਾ ਚਾਹੁੰਦੇ ਆ ਕੀ ਮੇਨ ਮਕਸਦ ਹੈ ਜੀ ਜੀ ਇਹ ਜਿਹੜਾ ਬਨਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਔਰ ਇਹਨਾਂ ਨੇ ਇੱਕ ਲੁਕਵਾ ਬਿਜਲੀ ਦਾ ਵੀ ਬਿਜਲੀ ਦੇ ਯੂਟਰਨ ਵਾਧਾ ਕਰਦਾ ਤੁਖ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਹਿੰਗਾਈ ਦੀ ਮਾਰ ਚੱਲ ਰਹੀ ਆ ਪੰਜਾਬ ਵਾਸੀ ਇਹ ਸਰਕਾਰ ਨੇ 2022 ਜਦੋਂ ਆ ਕੇ ਵਾਗ ਡੋਰ ਸੰਭਾਲੀ ਜੀ ਇਹਨਾਂ ਦਾ ਪਹਿਲਾ ਮਕਸਦ ਸਾਨੂੰ ਇਹ ਕਿਹਾ ਗਿਆ ਸੀ ਪੰਜਾਬ ਵਾਸੀਆਂ ਨੂੰ ਵੀ ਅਸੀਂ ਮਹਿੰਗਾਈ ਘਟ ਕਰਾਂਗੇ ਇਹਨਾਂ ਨੇ ਤਾਂ ਮਹਿੰਗਾਈ ਇੰਨੀ ਵਧਾਤੀ ਆ ਤੁਸੀਂ ਵੜ ਕੇ ਵੇਖੋ ਸਾਡੇ ਗਰੀਬ ਘਰਾਂ 'ਚ ਸਾਡੇ ਕੋਲੇ ਕੁੱਲਾ ਬੱਲ ਨੂੰ ਲੱਕੜ ਹੈ ਨਹੀਂ ਸਿਲੰਡਰ ਤਾਂ ਬੜੀ ਦੂਰ ਦੀ ਗੱਲ ਆ